ਹਾਂਜੀ, ਇਹ ਹੈ ਜੀ ਹਲਕਾ rajpura ਦਾ ਪਿੰਡ ਜੰਡੋਲੀ। ਜਿਹੜੀ ਇਹ ਸੜਕ ਤੇ ਆਪਾਂ ਚੱਲ ਰਹੇ ਹਾਂ ਜੀ, ਕਰੀਬ ਪਿਛਲੇ ਕਹਿੰਦੇ ਪੰਦਰਾਂ ਕੁ ਸਾਲ ਜਾਂ ਵੀਹ ਸਾਲ ਤੋਂ ਨਹੀਂ ਬਣ ਸਕੀ ਸੀ। ਲੋਕਾਂ ਦੇ ਪਿੰਡ ਵਾਸੀਆਂ ਦੇ ਕਹਿਣ ਦੇ ਮੁਤਾਬਕ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਪਹੁੰਚ ਇਹਨਾਂ ਬਥੇਰੀ ਕੀਤੀ ਪਰ ਕਿਸੇ ਦੀ ਸੁਣਵਾਈ ਨਹੀਂ ਹੋਈ। ਪਰੰਤੂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਜਦੋਂ ਪੰਜਾਬ 'ਚ ਸਰਕਾਰ ਬਣੀ ਹੈ, ਐਮਐਲਏ ਭੈਣ ਜੀ ਨੀਨਾ ਮਿੱਤਲ ਜੀ ਬਣੇ ਹਨ, ਉਸ ਤੋਂ ਬਾਅਦ ਇਹ ਸੜਕ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਤੇ ਤੁਹਾਨੂੰ ਸੁਣਾਉਂਦੇ ਹਾਂ ਪਿੰਡ ਵਾਸੀ ਕਿ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ, ਕਿਵੇਂ ਖੁਸ਼ੀ ਜ਼ਾਹਰ ਕਰਦੇ ਪਏ ਨੇ।
ਮੇਰਾ ਨਾਮ ਹਰਜਿੰਦਰ ਕੌਰ ਹੈ, ਅਸੀਂ ਪਿੰਡ ਜੰਡੋਲੀ ਤੋਂ ਬੋਲ ਰਹੇ ਹਾਂ ਜੀ। ਹਾਂਜੀ, ਸਾਡੇ ਬਹੁਤ ਦੇਰ ਦੇ ਕੰਮ ਰੁਕੇ ਹੋਏ ਸਨ। ਹੁਣ ਸੀਵਰੇਜ ਵੀ ਪੈ ਗਏ ਨੇ ਅਤੇ ਸੜਕ ਵੀ ਬਹੁਤ ਸੋਹਣੀ ਬਣ ਗਈ ਹੈ। ਬਹੁਤ ਦੇਰ ਦੇ ਕੰਮ ਰੁਕੇ ਸੀ, ਇੰਨੀਆਂ ਸਰਕਾਰਾਂ ਆਈਆਂ, ਕਿਸੇ ਨੇ ਕੰਮ ਇਹ ਨਹੀਂ ਕੀਤਾ। ਬਹੁਤ ਹੀ ਸਾਡਾ ਅਸੀਂ ਪਰੇਸ਼ਾਨ ਸੀ ਅਤੇ ਹੁਣ ਇਹ ਨੀਨਾ ਮਿੱਤਲ ਭੈਣ ਜੀ ਆਏ ਨੇ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਹਾਂਜੀ, ਬਹੁਤ ਧੰਨਵਾਦ ਨੀਨਾ ਮਿੱਤਲ ਭੈਣ ਜੀ ਦਾ, ਬਹੁਤ ਬਹੁਤ ਧੰਨਵਾਦ ਸਰਕਾਰ ਦਾ।
ਮੇਰਾ ਨਾਮ ਹੈ ਹਰਮਨਦੀਪ ਸਿੰਘ, ਮੈਂ ਪਿੰਡ ਜੰਡੋਲੀ ਦਾ ਰਹਿਣ ਵਾਲਾ ਹੋਇਆ। ਨੀਨਾ ਮਿੱਤਲ ਜੀ ਨੇ ਇਸ ਪਿੰਡ ਦਾ ਬੜਾ ਵਧੀਆ ਵਿਕਾਸ ਕੀਤਾ ਹੋਇਆ। ਇੱਥੇ ਗਾਰਾ ਸੀ ਜਦੋਂ ਸਕੂਲੇ ਜਾਂਦੇ ਹੁੰਦੇ ਬਚਪਨ ਤੋਂ, ਇਹ ਸੜਕ ਕਦੀ ਨਹੀਂ ਅਸੀਂ ਬਣੀ ਹੋਈ ਵੇਖੀ, ਇਹ ਇਹਨਾਂ ਨੇ ਬਣਾਈ ਹੋਈ ਆਮ ਆਦਮੀ ਪਾਰਟੀ ਨੇ। ਇਹੋ ਜਿਹੀ ਸਰਕਾਰ ਦੁਬਾਰਾ ਫੇਰ ਆਉਣੀ।
ਮੈਂ ਪਿੰਡ ਜੰਡੋਲੀ ਦਾ ਰਹਿਣ ਵਾਲਾ ਜੀ। ਮੈਂ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਤੇ ਨੀਨਾ ਮਿੱਤਲ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਹਾਂ ਜੀ। ਸਾਡੇ ਮਤਲਬ ਕਿ ਇਹ ਪਹਿਲਾਂ ਉਹਨਾਂ ਨੇ ਸੀਵਰੇਜ ਪਾਏ ਸਾਰੀ ਸੜਕ 'ਚ, ਠੀਕ ਹੈ ਜੀ, ਉਦੋਂ ਮੁੜ ਕੇ ਸਾਰੀ ਸੜਕ ਉਹਨਾਂ ਨੇ ਪ੍ਰੋਪਰ ਬਣਾਤੀ ਹੈ ਜੀ। ਜਦੋਂ ਵੀ ਮੈਨੂੰ ਸੰਭਾਲੇ ਉਦੋਂ ਦਾ ਵੇਖ ਰਹੇ ਹਾਂ ਜੀ, ਇੱਥੇ ਸੜਕ ਤੇ ਕੋਈ ਵੀ ਨਹੀਂ, ਸਾਡੀ ਸਰਕਾਰ ਨੇ ਕਿਸੇ ਨੇ ਸੁਣੀ ਨਹੀਂ ਸੀ ਹੈਗੀ। ਭਗਵੰਤ ਸਿੰਘ ਮਾਨ ਜੀ, ਨੀਨਾ ਮਿੱਤਲ ਮੈਡਮ ਨੇ ਆਣ ਕੇ ਸਾਡੀ ਸੁਣੀ ਹੈ ਜੀ, ਸੜਕ ਐਨ ਵਧੀਆ ਫਸਟ ਕਲਾਸ ਬਣਾਤੀ ਹੈ ਜੀ। ਆਪਾਂ ਇਹੀ ਜੀ ਸਰਕਾਰ ਨੂੰ ਦੁਬਾਰਾ ਬਣਾਈਏ ਜੀ। ਇਹਨਾਂ ਨੇ ਨਸ਼ਿਆਂ ਨੂੰ ਵੀ ਠੱਲ ਪਾਤੀ ਹੈ, ਸਾਰੇ ਵੇਖ ਹੀ ਰਹੇ ਜੀ ਆਪਾਂ, ਮਤਲਬ ਕਿ ਉਹ ਕ- ਪਿੰਡਾਂ ਪਿੰਡਾਂ ਜਾ ਕੇ ਸਾਰਾ ਕੁਝ ਇਹ ਚੈੱਕ ਕਰ ਰਹੇ ਨੇ ਆਪ ਵੀ ਨਸ਼ੇ ਦੇ ਖਿਲਾਫ ਸਾਰਾ ਕੁਝ ਇਹ ਕਰ ਰਹੇ ਨੇ ਬਿਲਕੁਲ ਐਨ ਠੀਕ ਹੈ ਜੀ। ਦੁਬਾਰਾ ਇਹੀ ਸਰਕਾਰ ਆਉਣੀ ਚਾਹੀਦੀ ਹੈ।
ਜੀ, ਮੇਰਾ ਨਾਮ ਲਵਪ੍ਰੀਤ ਸਿੰਘ ਹੈ। ਅਸੀਂ ਇਹ ਸੜਕ ਤੋਂ ਜੀ ਬੜੇ ਪਰੇਸ਼ਾਨ ਸੀ। ਇਹ ਸੜਕ ਤੇ ਪਾਣੀ ਖੜ੍ਹ ਜਾਂਦਾ ਸੀ ਤੇ ਪਿਛਲੇ ਪੰਦਰਾਂ ਤੋਂ ਵੀਹ ਸਾਲਾਂ ਤੋਂ ਇਹ ਸੜਕ ਨਹੀਂ ਸੀ ਬਣੀ। ਅਸੀਂ ਕਾਫੀ ਸਰਕਾਰਾਂ ਨੂੰ ਕਿਹਾ, ਪਰ ਹੁਣ ਨੀਨਾ ਮਿੱਤਲ ਜੀ ਮੈਡਮ ਜੀ ਨੇ ਇਹ ਸੜਕ ਬਣਵਾਈ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਬਣਾਈ ਹੈ, ਸੀਵਰੇਜ ਵੀ ਪੈ ਗਿਆ। ਇਸ ਲਈ ਅਸੀਂ ਮੈਡਮ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ।
ਪਿੰਡ ਜੰਡੋਲੀ ਰਹਿੰਦਿਆਂ ਨੂੰ ਤਾਂ ਸਾਰੀ ਉਮਰ ਹੀ ਹੋ ਗਈ ਹੈ, ਕਿਹੜੇ ਅੱਜ ਦੇ ਰਹਿੰਦੇ ਹਾਂ, ਜਿਉਂ ਪਾਕਿਸਤਾਨੋਂ ਆਏ ਹਾਂ ਤੇ।
ਇਹ ਸੜਕ ਨੂੰ ਕਿੰਨਾ ਟਾਈਮ ਹੋ ਗਿਆ ਜੀ, ਕਦੋਂ ਦੀ ਬਣੀ ਹੈ ਹੁਣ ਇਹ?
ਬਣਾਈ ਨਹੀਂ ਕਿਸੇ।
ਨਹੀਂ, ਸਰਕਾਰਾਂ ਬਹੁਤ ਆਈਆਂ ਜੀ।
ਹਾਂ, ਸਾਡੀ ਸੜਕ ਨਹੀਂ ਬਣੀ। ਧੰਨਵਾਦ ਕਰਨੇ ਆ ਜਿਹਨਾਂ ਸਾਡੀ ਸੜਕ ਬਣਾ ਦਿੱਤੀ।
ਕਿ ਕਈ ਸਾਲਾਂ ਤੋਂ ਸਾਡੀ ਸੜਕ ਨਹੀਂ ਸੀ ਬਣੀ, ਤਾਂ ਆਮ ਪਾਰਟੀ ਸਰਕਾਰ ਆਈ ਹੈ ਤਾਂ ਉਹਨਾਂ ਤੋਂ ਹੁਣ ਬਹੁਤ ਸੀਵਰੇਜ ਪੈ ਗਈ, ਸਾਡੀ ਸੜਕ ਬਹੁਤ ਵਧੀਆ ਬਣ ਗਈ ਹੈ। ਤਾਂ ਉਹਨਾਂ ਦਾ ਨੀਨਾ ਮਿੱਤਲ ਦਾ ਬਹੁਤ ਬਹੁਤ ਧੰਨਵਾਦ।